ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ਿਵਦੇਵ ਸਿੰਘ, ਐਸਡੀਓ ਪੀਐਸਪੀਸੀਐਲ, ਉਮਰਪੁਰਾ ਬਟਾਲਾ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੇ ਸੰਬੰਧ ਵਿੱਚ, ਜੋ ਕਿ 29, 30 ਤਰੀਕ ਨੂੰ ਆ ਰਿਹਾ, ਸਮੁੱਚੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਸਮੁੱਚੀ ਸੰਗਤ ਅੱਗੇ ਬੇਨਤੀ ਕਰਦਾ ਕਿ ਅਮਨ ਸ਼ਾਂਤੀ ਦੇ ਨਾਲ ਜਿਹੜਾ ਬਾਬਾ ਜੀ ਦਾ ਵਿਆਹ ਆ, ਉਹ ਨਾਮ ਜਪਦਿਆਂ ਜਿਹੜਾ ਆ ਉਹ ਮਨਾਇਆ ਜਾਵੇ ਤੇ ਪੂਰੀ ਸ਼ਰਧਾ ਦੇ ਨਾਲ ਜਿਹੜਾ ਉਹ ਮਨਾਇਆ ਜਾਵੇ।
ਸਰ, ਜਿਹੜੇ ਆਪਣਾ ਗੱਡੀਆਂ ਦੇ, ਟਰੈਕਟਰਾਂ ਦੇ ਗੀਤ ਸੌਂਗ ਲਾ ਕੇ ਜਾਂਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਇਸੇ ਕਰਕੇ ਇਹੋ ਹੀ ਬੇਨਤੀ ਕੀਤੀ ਆ ਵੀ ਸ਼ਰਧਾ ਦਾ ਮਤਲਬ ਹੀ ਇਹ ਆ ਕਿ ਟਰੈਕਟਰਾਂ ਦੇ ਏਡੇ ਏਡੇ ਵੱਡੇ ਹਾਰਨ ਲਾ ਕੇ ਤੇ ਇੱਧਰ ਉੱਧਰ ਭੱਜੇ ਫਿਰਨਾ, ਜਦੋਂ ਵੇਖੀਦਾ ਨਾ ਤੇ ਆਪਣੇ ਆਪ 'ਚ ਹੀ ਸ਼ਰਮ ਮਹਿਸੂਸ ਹੁੰਦੀ ਆ ਵੀ ਇਹ ਲੋਕ ਕਰ ਕੀ ਰਹੇ ਆ। ਸ਼ਰਧਾ ਦਾ ਮਨਾਉਣ ਦਾ ਮਤਲਬ ਇਹ ਵੀ ਆਰਾਮ ਨਾਲ ਆਓ, ਆਰਾਮ ਦੇ ਨਾਲ ਸਤਿਨਾਮ ਵਾਹਿਗੁਰੂ ਜਪਦਿਆਂ ਸੰਗਤ ਦੇ ਨਾਲ ਤੁਰੋ, ਜਿੱਥੇ ਜਾਣਾ ਜਾਓ, ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਅਪਸਵਾਰਾ ਜਾ ਰਿਹਾ ਜਾਂਦਾ, ਸ਼ਰਧਾ ਦੇ ਨਾਲ ਉਹਦੇ ਮਗਰ ਮਗਰ ਜਾ ਕੇ ਤੇ ਨਾਮ ਜਪਦਿਆਂ ਜਿਹੜਾ ਜਾਓ, ਤਾਂ ਕਿ ਦੁਨੀਆ ਦੇ ਵਿੱਚ ਇੱਕ ਇਹੋ ਜਿਹਾ ਸੰਦੇਸ਼ ਜਾਵੇ ਕਿ ਸਿੱਖ ਕੌਮ ਜਿਹੜੀ ਆ ਉਹ ਕਿੰਨੀ ਆਪਣੇ ਧਰਮ ਪ੍ਰਤੀ ਸੰਜੀਦਾ ਹੈ।
ਸਰ, ਜੇ ਗੱਲ ਕਰੀਏ ਤਾਂ ਨੌਜਵਾਨ ਪੀੜ੍ਹੀ ਜਿਹੜੀ ਦਲਦਲ ਦੇ ਵਿੱਚ ਫਸੀ ਆ, ਉਹਨੂੰ ਕੀ ਕਹਿਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਮੈਂ ਇਹੋ ਹੀ ਬੇਨਤੀ ਕਰਨਾ ਚਾਹੁੰਦਾ ਕਿ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰੋ, ਪੁੱਠੇ ਕੰਮਾਂ 'ਚ ਨਾ ਪਾਓ। ਇੱਕ ਦੂਜੇ ਦੀ ਵੇਖਾ ਵੇਖੀ, ਜਿੱਦਾਂ ਟਰੈਕਟਰਾਂ ਦਾ ਮਸਲਾ ਹੀ ਆ, ਚਾਹੇ ਨਸ਼ਿਆਂ ਦਾ ਮਸਲਾ, ਚਾਹੇ ਕੋਈ ਹੋਰ ਵੀ ਗੁੰਡਾਗਰਦੀ ਲਾ ਲਓ, ਇਹਨਾਂ ਚੀਜ਼ਾਂ ਤੋਂ ਦੂਰ ਰਹਿ ਕੇ ਤੇ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰੋ ਤੇ ਨਾਲ ਦੀ ਨਾਲ ਆਪਣੇ ਜਿਹੜਾ ਤੁਹਾਡਾ ਆਉਣ ਵਾਲਾ ਭਵਿੱਖ ਵਾ, ਉਹ ਵੀ ਜਿਹੜਾ ਵਾ ਉਹ ਸੁਰੱਖਿਅਤ ਰਹਿ ਸਕੇ।
ਹੁਣ ਤੁਸੀਂ ਕਹਿਣਾ ਇੱਕ ਵਾਰ ਫੇਰ ਦੁਬਾਰੇ ਜੀ।
ਅੰਤ ਵਿੱਚ ਮੈਂ ਫਿਰ ਦੁਬਾਰਾ ਸਮੁੱਚੀ ਸਾਧ ਸੰਗਤ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।